ਇੱਧਰ ਆਊਗਾ ਯਾਰ।
ਛੱਤੀ ਦਾ ਤਾਂ ਮੰਗ ਲਿਆ ਨੇ।
ਇਹਨੇ ਛੱਤੀ ਮੰਗ ਲਿਆ, ਮੈਂ ਤੀਹ ਹਜ਼ਾਰ ਛੋੜਤਾ ਤੈਨੂੰ ਮੈਂ।
ਨਹੀਂ ਖਰੇ, ਐ ਤਾਂ ਨਹੀਂ ਸੌਂ ਖਾਏ ਤੋਂ ਬਾਬਾ ਸੌਦਾ ਹੁੰਦਾ ਇੱਕੋ ਹੀ
ਇੱਕ ਦੋ।
ਸਾਢੇ ਬਾਰਾਂ ਮੰਗਿਆ।
ਦਾ।
ਆਹ ਸਾਢੇ ਬਾਰਾਂ ਦੱਸਿਆ ਉਹਨੂੰ ਫਿਰ ਮੈਂ।
ਹਾਂ, ਤੂੰ ਕਹ ਤੂੰ ਆਖਿਆ ਵੀ ਇੱਕੋ ਹੀ ਦੱਸ ਦੇ, ਮੈਂ ਸਾਢੇ ਬਾਰਾਂ ਦੀਆਂ,
ਚਲੋ
ਉਹ ਚੱਲ ਮੰਗਣ ਨੂੰ ਤਾਂ ਜਿੰਨਾ
ਬਾਰਾਂ ਦੀਆਂ ਦੇਊਂਗਾ।
ਚਲੋ, ਕੋਈ ਨਹੀਂ, ਕੋਈ ਨਹੀਂ ਚੌਧਰੀ, ਤੇਰਾ ਮਾਲ ਹੈ, ਤੇਰਾ ਮਾਲ।
ਮਰਜ਼ੀ ਮੰਗ ਲੈ, ਅਸੀਂ ਇਹ ਤਾਂ ਗੱਲ ਕਹੀ ਨਹੀਂ ਵੀ ਮੰਗਣਾ ਮੁੱਲ।
ਵੀ ਕੀ ਕਰੀਏ ਉਹਨਾਂ ਨੂੰ ਹੁਣ ਕੇ ਦੱਸ ਦੇ ਮਾੜੀ ਹੈ।
ਜਾ ਪੁੱਛ ਲੈ ਯਾਰ ਘਰ ਦੇ ਨਾ ਇਹਦੀ ਨਾ ਇਹਦੀ ਕਬਰ 'ਚ ਵੜ, ਨਾ ਮੇਰੀ 'ਚ ਵੜ, ਬਰਾਬਰ ਦੀ ਟੱਕਰ ਲਾ ਦੀ ਯਾਰ।
ਰਾਜੂ ਆ ਗਿਆ ਰਾਜੂ।
ਇੱਕ ਤੇ ਦੱਸ ਦੇ ਮੈਨੂੰ ਵੀ ਕਿਵੇਂ ਕਰਦਾ।
ਆ ਡਾਹਣੀਆਂ ਬੰਨ ਯਾਰ ਤੂੰ
ਮਾੜਾ ਜਾ ਬਾਈ, ਇਹਨੂੰ ਦੋ ਤੇ ਹੱਥ ਮਾਰ
ਆ ਬੰਦ ਲੈ ਆਪਣੇ ਨਾ। ਮੈਂ ਨਹੀਂ ਮਾਰਦਾ ਹੱਥ ਤੇਰੇ ਮਾਲ ਤੇ,
ਇੱਥੇ ਰੱਖ।
ਮਾਰ।
ਮੈਂ ਨਹੀਂ ਕਰਦਾ ਇਹ ਕੰਮ, ਅਗਲਾ ਮਾਰੇ ਨਾ ਮਾਰੇ।
ਚਿੱਟਾ ਇਹ ਕਿਉਂ ਕਰਦਾ ਹੁੰਨਾ?
ਉਹ ਕਾਹਨੂੰ ਤੈਨੂੰ ਦਿਖਾਉਂਦਾ ਵੀ ਦੋ
ਪਰ ਬਾਜਾਂ ਨਾਲ
ਮੈਂ ਦੇਖ ਲਿਆ,
ਵੀ ਇੱਕ ਆ ਥੋੜੇ ਨਰਮ ਹੈ, ਦੋ ਤਾਂ ਭਾਰੇ ਨੇ।
ਤੈਨੂੰ ਆਹ ਵੀ ਬਾਜਾਂ ਨਾਲ ਤਾਂ ਨਿਗਾਹ ਮਾਰੀ।
ਮੈਂ ਤਾਂ ਇੱਕ ਆ ਇੱਕ ਨਰਮ ਹੈ, ਦੋ ਭਾਰੇ ਨੇ।
ਉਹ ਮੈਨੂੰ ਤਾਂ ਉਹੀ ਦੀਂਦੇ ਨੇ ਵੀ ਨਰਮ ਹੈ, ਇੱਕ ਗਰਮ ਹੈ
ਮੈਂ ਤਾਂ ਖੁਦ ਆਪ ਕਹੀ ਜਾਣਾ ਬੱਪੂ ਯਾਰ।
ਯਾਰ, ਇੱਕ ਨਰਮ ਹੈ, ਦੋ ਗਰਮ ਨੇ।
ਹਾਂ,
ਕੀ ਆ ਗਾਰ ਉਹ ਸੇਵੰਗ ਤੇ ਤੈਨੂੰ ਲਾਈ ਬੈਠਾ।
ਲੈ ਬੰਨ ਦੇ ਫਿਰ ਬਾਈ। ਇੱਕ ਨਰਮ ਹੈ, ਮੈਂ ਤਾਂ ਆਪ ਹੀ ਕਹੀ ਜਾਣਾ ਬਾਈ ਨੂੰ, ਕਹਿੰਦਾ ਮੈਂ ਤੈਨੂੰ ਐ
ਇਹ ਕਹਿੰਦਾ ਬਈ ਭਾਰੀ ਨੇ ਭੇਡਾਂ, ਕਾਹਨੂੰ ਕਰਦੇ ਹੋ ਚਹੇਡਾਂ,
ਹੂੰ
ਇਹਦਾ ਗੱਲ ਵੀ ਡਾਇਲੋਗ ਮਾਰਦਾ।
ਦੇਖੋ ਰੱਬ ਦੀਆਂ ਖੇਡਾਂ।
ਹਾਂ, ਸਹੀ ਗੱਲ।
ਹੈ ਡਾਇਲੋਗ ਤਾਂ ਮਾਰੇ ਬਿਨਾਂ ਗੱਲ ਨਹੀਂ ਬਣਦੀ।
ਬ- ਕਰੋ ਜੀ ਕਰੋ, ਡਾਇਲੋਗ ਤਾਂ ਚੱਲਣਗੇ ਤੇਰੇ।
ਹੁਣ ਮੈਂ ਵੇਚ ਦਿਆਂ, ਕੀ ਲਾਤਾ ਸਹੀ ਇਮਾਨਦਾਰੀ ਤੋਂ?
ਬਾਈ ਪਹਿਲਾਂ ਲਾਇਆ ਸੀ ਫਿਰ ਲੈ ਸਾਢੇ ਅਠਾਈ ਮੁੰਡੇ ਨੇ ਇਹਨੂੰ ਕਹਿੰਦਾ ਚਾਚਾ ਇੱਕੋ ਹੀ ਗੱਲ ਹੈ, ਤੈਨੇ ਤੀਹ ਹਜ਼ਾਰ ਲਾਇਆ ਬਾਈ। ਮੁ-
ਪੂਰਾ ਤੀਹ ਕਰ।
ਮੈਨੂੰ ਕਹਿਤਾ ਵੀ ਮਾਲ ਦਾ ਮੁੱਲ ਲਾਤਾ ਬੰਦੇ ਨੇ।
ਅਸੀਂ ਮੁੱਕਰ ਦੇਣੀ ਆਹੀ ਗੱਲ ਹੋਈ ਹੈ ਸਰਦਾਰ ਜੀ। ਬਾਈ ਪੱਪੂ,
ਹੁਣ ਤੂੰ ਗੱਲ ਸੁਣ ਲੈ, ਮੈਂ ਇੱਕ ਚ ਨਿਬੇੜੂੰਗਾ, ਦੇਣੀਆਂ ਨੇ ਦੇਈ, ਨਹੀਂ ਦੇਣੀਆਂ ਨਾ ਦੇ।
ਠੀਕ ਹੈ।
ਇਕੱਤੀ ਹਜ਼ਾਰ ਦੀਆਂ ਦੇ। ਇਹ ਵੀ ਗਰੀਬ ਹੈ, ਰੋਟੀ ਕਮਾਉਣੀ ਹੈ।
ਨਹੀਂ ਹੋਣੀ, ਨਹੀਂ ਹੋਣਾ,
ਮੈਂ ਤੇ ਬਿਨਾਂ ਪੁੱਛੇ ਕਹਿਤਾ।
ਪੱਪੂ ਹੁਣ ਮੋੜਦਾ ਤਾਂ ਭਰਾ ਨੂੰ ਮੋੜ ਦੇ, ਇਸ ਤਾਂ ਤੇਰੀ ਕਦਰ ਕਰਕੇ ਆਏ ਸੀ।
ਨਹੀਂ ਹੋਣਾ ਬਈ। ਉਹ ਭਰਾ ਨੇ ਆ ਦੋਨੇ ਤੀਹ ਹਜ਼ਾਰ ਦਾ।
ਉਹ ਦੋ ਤਾਂ ਉਹਨੇ ਇਹਨਾਂ ਨੂੰ ਮੁੰਡ ਤਾਂ ਸੀ, ਫਿਰ ਪਤਾ ਲੱਗੂ ਵੀ ਕੀ
ਹਾਂ ਹਾਂ ਭਰਾ ਕੋਈ
ਹਾਂ ਹਾਂ,
ਨਿਕਲਦਾ।
ਮੁੱਲ
ਮੁੱਲ ਤੇ ਇੰਨੀਆਂ ਨਹੀਂ ਕੱਢੀਆਂ।
ਉਹਨੇ ਕਰਕੇ ਉਹਨੇ ਕਰਕੇ ਲੱਗੀ
ਇਹਨਾਂ ਦੀ
ਹਾਂ ਮੈਨੂੰ
ਲਾਈ,
ਉਹਨਾਂ ਦੀ
ਪਤਾ।
ਉਹਨੇ ਕਰਕੇ।
ਫਲਾਵਟ ਨਾ ਦੇਖ,
ਹਾਂ,
ਹਾਂ, ਕੋਈ ਨਹੀਂ, ਕੋਈ ਨਹੀਂ।
ਜਦੋਂ ਕਤਰੀਆਂ ਗਏ ਕੈਂਚੀ ਲੱਗੂ ਉਦੋਂ ਪਤਾ ਲੱਗੂ।
ਛੱਤਰ ਹੀ ਆ ਇਹ, ਭੇਡਾਂ ਨਹੀਂ।
ਉਹ ਪਹਿਲੀ
ਓਏ
ਹਾਂ
ਬੋਹਣੀ ਐ ਤੇਰੇ ਤਾਂ ਕਹਿੰਨੇ ਆ ਚਾਚਾ, ਕੋਈ ਉਹ ਨਹੀਂ ਹੈਗੀ।
ਪਹਿਲੀ ਬੋਣੀ ਕਰਕੇ ਮੁੱਲ ਲਾਇਆ ਤੈਨੂੰ ਇਹ।
ਮੌਕਾ ਸੰਭਾਲ, ਮੌਕਾ
ਪਹਿਲੀ ਬੋਹਣੀ ਐ, ਪਹਿਲੇ ਮੱਥੇ ਲੱਗੇ ਆ ਤੇਰੇ।
ਨਹੀਂ ਨਹੀਂ, ਮੌਕੇ ਦਾ ਕੋਈ ਗੱਲ ਨਹੀਂ ਆਪਾਂ ਨੂੰ ਜੀ।
ਨਾ।
ਨਹੀਂ ਬਾਈ,
ਆਪਾਂ ਆਏ ਆ ਮੰਡੀ 'ਚ ਦੋ ਰੁਪਏ ਵੱਟਣ ਆਏ ਆ, ਖੱਟਣ ਆਏ ਆ, ਕੀ ਗੱਲ ਹੈ, ਕਿਰਾਏ ਭਾੜੇ ਲਾ
ਨਹੀਂ ਨਹੀਂ, ਕੋਈ ਗੱਲ
ਵਾਹ, ਚੱਲ ਬੋ ਸਾਡਾ ਵੀ ਬੋਣੀ ਦਾ ਟਾਈਮ ਹੈ,
ਕੇ।
ਨਹੀਂ।
ਤੇਰਾ ਵੀ ਬੋਣੀ ਦਾ ਟਾਈਮ ਹੈ।
ਮੇਰਾ ਵੀ ਬੋਣੀ ਦਾ ਟਾਈਮ ਹੈ।
ਅਸਾਂ ਕਹਿੰਦੇ ਤੇਰੀ ਖੁਸ਼ ਹੋ ਕੇ ਬੋਣੀ ਹੋ ਜੇ।
ਮੈਂ ਤਾਂ ਤੁਹਾਡੀ ਆਸ ਕਰਦਾ ਵਪਾਰੀਆਂ ਦੀ, ਧਰਤੀ ਨੂੰ ਮੱਥਾ ਟੇਕ ਕੇ ਵੜਦਾ ਵੀ ਮਾਲਕਾ ਗਾਹਕ ਟੱਕਰਨ ਆਪਾਂ ਨੂੰ।
ਹਾਂਜੀ ਹਾਂਜੀ, ਹੱਕ ਬਣਦਾ ਜੀ। ਹਾਂ ਹਾਂਜੀ ਹਾਂਜੀ, ਇਹ ਤਾਂ ਗੱਲ ਪਹਿਲ
ਉਧਰ ਨਿਗਾਹ ਮਾਰ ਪਸ਼ੂਆਂ ਦੇ।
ਮੈਂ ਮਾਰ ਲਈ ਦੀ ਗੱਲ ਕਿਤੇ ਨਹੀਂ ਜਾਂਦੇ।
ਉਹ ਤਾਂ ਨਹੀਂ ਜਾਂਦੇ, ਤੇਰੇ ਪਸ਼ੂ ਬੰਨੇ ਹੋਏ ਨੇ।
ਦੱਸ ਦੇ ਬਸ, ਵੇਚ ਇਕੱਤੀ ਦੇ ਵੇਚ
ਮੈਂ ਦੱਸਤਾ, ਨਹੀਂ ਹੋਣਾ ਬਾਈ।
ਲੈ, ਇੱਕ ਚ ਨਿਬੇੜ ਦੇ ਇਮਾਨਦਾਰੀ ਤੋਂ, ਸ- ਸਿੱਧੇ ਖਾਤੇ ਦੱਸ ਦੇ, ਆਪਾਂ ਕੋਈ ਚੋਰੀ ਨਹੀਂ ਕਰਨੀ।
ਠੀਕ ਹੈ ਬਾਪੂ ਯਾਰ, ਉਹ ਤਾਂ ਕੋਈ ਚੱਬੀ ਵਾਲੀ ਸੂਰੀ
ਕਿੰਨੇ ਦੀਆਂ ਦੇਣੀਆਂ ਨੇ? ਉਹ ਵੀ ਵਿਚਾਰਾ ਗਾਹਕ ਹੈ, ਗਾਹਕ ਦਾ ਪੁੱਤ ਹੈ, ਰੋਜ਼ ਆਪਦੀ ਰੋਜੀ ਰੋਟੀ ਕਮਾਉਂਦਾ ਹੈ।
ਉਹ ਕਹਾ ਮੈਂ ਵੀ ਤਾਂ ਵੇਚਣੀਆਂ, ਮੈਂ ਕਿਹੜਾ ਘਰੇ ਬਣਾਉਣੀਆਂ ਇਹ ਗਾਹਾਂ ਹੀ ਵੇਚਣੀਆਂ ਪੱਪੂ, ਗੱਡੀ ਵੀ ਭਰੀ, ਖਰਚਾ ਵੀ ਪੈਂਦਾ ਹੈ।
ਉਹ ਕੀ ਕਰੂ, ਖਰਚੇ ਪੈਣਗੇ, ਕਿੱਥੇ ਲਿਜਾਊ, ਕਿੱਥੇ ਵੇਚੂ। ਇਹਨੇ ਕੱਟਣੀਆਂ ਨਹੀਂ, ਕੱਟਣੀਆਂ ਨਹੀਂ ਮੈਨੂੰ।
ਪਤਾ ਹੈ ਮੈਨੂੰ ਪਤਾ ਸਾਰਾ।
ਇਹਨੂੰ ਸਾਰਾ ਪਤਾ ਹੈ, ਕਿਹੜਾ ਮਾਲੇ ਨਹੀਂ ਜਾਂਦਾ।
ਇੱਕ ਤੇ ਦੱਸ ਦੇ ਚੌਧਰੀ, ਚੱਲ ਆਪਾਂ ਹਾਣੋ ਹਣੀਆਂ।
ਇੱਕੋ ਤੇ ਇੱਕੋ ਹੀ ਗੱਲ,
ਹਾਂ
ਹਾਂ,
ਸਾਢੇ ਗਿਆਰਾਂ ਦੀਆਂ ਦੇਊਂ ਤੂੰ ਘੱਟ। ਸਾਫ਼ ਹੀ ਗੱਲ ਆ ਬਸ,
ਗਿਆਰਾਂ ਦੀਆਂ।
ਐਵੇਂ ਕੋਈ ਫਾਇਦਾ ਨਹੀਂ ਐਵੇਂ ਕਹਾਂ।
ਖੜਦਾ ਖੜਦਾ, ਸਾਢੇ ਚੌਂਤੀ ਹੋ ਗਏ।
ਸਾਢੇ ਚੌਂਤੀ ਹੋ।
ਲੈ ਮੈਂ ਵੀ ਇੱਕੇ ਕਹਿ ਕੇ ਜਾਊਂ, ਮੈਨੂੰ ਵੀ ਐਡਾ ਟਾਈਮ ਨਹੀਂ, ਮੇਰੇ ਗਾਹਕ ਖੜੇ ਨੇ, ਪਾਲਟੀ ਆਈ।
ਗਾਹ ਖੜਨੀ ਸੱਚੀ ਗੱਲ ਹੈ ਜੀ।
ਦੇਈ ਨਾ ਦੇਈ, ਅੱਗੇ ਤੇਰੀ ਮਰਜ਼ੀ ਹੈ।
ਕੱਚੀ ਜਮਾ ਦੀ ਅਰਜੀ ਹੈ।
ਠੀਕ ਹੈ। ਉਹ
ਬੱਤੀ ਹਜ਼ਾਰ ਦੀਆਂ ਦੇਤੀਆਂ।
ਨਹੀਂ ਨਹੀਂ ਹੋਣਾ,
ਬਸ ਠੀਕ ਆ, ਹੁਣ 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 ਨਾ ਹੁਣ ਨਾ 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 ਕਰ,
ਉਹ ਵੀ ਗਰੀਬ
ਸੁਣੇਗਾ ਪੱਪੂ?
ਹੁਣ ਨਾ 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 ਕਰ,
ਹੈ, ਆ ਗਰੀਬ ਹੈ ਉਹ,
ਨਹੀਂ ਹੋਣਾ,
ਤਾਂ ਜਮਾਂ ਹੀ ਨੇੜੇ ਆ ਕੰਮ ਯਾਰ।
ਉਹ ਗਰੀਬ ਆ ਮੈਂ
ਨਹੀਂ, ਮੈਂ
ਹੁਣ ਨਾ ਨਾ ਕਰ।
ਬਿਨਾਂ ਪੁੱਛੇ ਤਾਂ ਉਹ ਬੋਲਿਆ ਨਹੀਂ।
ਬੋਲਿਆ ਮੈਂ
ਨਹੀਂ
ਉਹ
ਬੋਲਿਆ ਇੰਨੀ ਪੰਚਾਇਤ
ਮਖਾ,
ਬੰਦੇ ਦੇ
ਖੜੀ ਆ,
ਨਹੀਂ ਨਹੀਂ ਨਹੀਂ,
ਉਹ ਬੰਦੇ ਦੇ ਕੁਰਬਾਨੇ ਉਹ ਬੰਦੇ ਦੇ ਕੁਰਬਾਨੇ ਉਹ ਬੋਲਿਆ ਨਹੀਂ।
ਉਹਨੇ ਦੋ ਹਜ਼ਾਰ ਤਿੰਨ ਪਾਤਾ, ਮੈਂ ਬੋਲਿਆ? ਪਤੰਦਰਾ ਮਾਣ ਵੀ ਹੁੰਦਾ ਕੋਈ ਬੰਦੇ,
ਉਹ ਰਾਜੂ ਨੇ ਦੋ ਹਜ਼ਾਰ ਪਾਤਾ, ਹਲੇ ਵੀ
ਉਹ ਨਹੀਂ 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 ਨਹੀਂ,
ਬੰਦਾ
ਦੱਸ, ਦੋ
ਦੋ ਹਜ਼ਾਰ ਹੀ ਪਾਇਆ ਇਹਨੇ।
ਉਹ ਬੰਦਾ ਬੋਲਿਆ,
ਹਜ਼ਾਰ ਤਾਂ ਪਾਤਾ ਉਹਨੇ।
ਉਹ ਨਹੀਂ ਮਖਾ, ਨਹੀਂ ਹੋਣਾ ਯਾਰ।
ਉਹ ਬੰਦਾ ਬੋਲਿਆ ਨਹੀਂ ਵਿਚਾਰਾ।
ਗਿਣ ਗਿਣ ਰੁਪਈਏ ਗਿਣ, ਕੋਈ ਨੀ ਰੁਪਈਏ।
ਨਹੀਂ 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 ਮਖਾ, ਨਹੀਂ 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 ਮਖਾ, ਐਵੇਂ
ਉਹ ਸੁਣ, ਗਿਣ ਲਾ ਗਿਣ ਲਾ।
ਹਰ ਰੁਪਈਏ।
ਗੱਲ ਆ ਯਾਰ। ਨਹੀਂ ਮਖਾ,
ਸਦਾ ਲੱਗ
ਰਾਜੂ ਮੜਾ ਪਰੇ ਨੂੰ।
ਨਹੀਂ ਮਖਾ ਰਾਜੂ,
ਹਾਂ, ਸਤਿ ਸ੍ਰੀ ਅਕਾਲ ਬਾਬਾ
ਉਹ ਕੋਈ
ਹੋਣਾ ਨਹੀਂ ਯਾਰ।
ਜੀ।
ਪੰਚਾਇਤ ਦੀ ਵੀ ਗੱਲ ਹੁੰਦੀ ਹੈ ਵੱਡੇ
ਉਹ
ਇਹ ਰੱਬ ਵਰਗੀ
ਭਾਈ।
ਨਹੀਂ ਮਖਾ,
ਪੰਚਾਇਤ ਹੈ।
ਨਹੀਂ, ਮੈਂ ਉਹਦਾ ਹੱਥ ਮੋੜਿਆ?
ਉਹ ਨਹੀਂ ਮਖਾ,
ਆਪਦੀ ਮਰਜ਼ੀ ਨਾਲ ਮੈਂ ਲੈ ਆ ਰੋਜੀ ਨਿਕਲਾ, ਉਹਨੇ ਆਪਦੀ ਮਰਜ਼ੀ ਨਾਲ ਲਾਈ ਜਾਂਦਾ।
ਉਹ ਨਹੀਂ ਨਹੀਂ ਨਹੀਂ, ਕੋਈ ਨਹੀਂ।
ਇੰਨੀ ਪੰਚਾਇਤ ਖੜੀ ਹੈ, ਮੈਂ ਬੋਲਿਆ? ਮੈਂ ਤਾਂ ਫਿੱਕ ਵੀ ਨਹੀਂ ਹਾਂ ਨਾ ਕੀਤੀ ਹੈ।
ਉਹ ਵਜਨ ਤੇ ਲੱਗਦੇ ਆ, ਉਹ ਤਾਂ ਨਹੀਂ ਲੱਗਦੇ।
ਉਹ ਵਜਨ ਕੀ ਇੱਕ ਲੇਲਾ ਵੀ ਮਾਰਦਾ ਹੈ।
ਲੇਲਾ ਪੱਚੀ ਕਿਲੋ ਦਾ ਹੈ,
ਮਾਰਦਾ ਮਾਰਦਾ
ਨਹੀਂ ਹੁੰਦਾ ਉਹ ਨਹੀਂ।
ਪੱਚੀ ਕਿਲੋ ਦਾ ਲੇਲਾ ਹੈ।
ਉਹ ਹਲਕ
ਮਾਰਦਾ, ਰੁਪਈਏ ਲੈ ਲੈ,
ਹਾਂ, ਮੈਨੂੰ ਪਤਾ
ਹਲਕਾ ਵੀ ਹੈਗਾ ਵਿੱਚ,
ਲੈ ਲੈ ਰੁਪਈਏ।
ਪੱਚੀ ਕਿਲੋ ਦਾ,
ਹਲਕਾ ਵੀ ਹੈ ਨੱਗ।
ਬਾਈ ਹਜ਼ਾਰ ਬਾਈ ਹਜ਼ਾਰ
ਛੇ ਸੌ ਨੂੰ ਕਿਲੋ ਹੈ।
ਬੱਤੀ
ਬੱਤੀ ਹਜ਼ਾਰ ਹੋ ਗਿਆ, ਬੱਤੀ ਹੋ ਗਿਆ।
ਨਹੀਂ ਮਾ,
ਮੈਂ ਤਾਂ ਇਹਦੀ ਕਦਰ ਕੀਤੀ ਆ ਬੰਦੇ ਦੀ, ਸਿਆਣੇ ਬੇਣੇ ਧੌਲੀ ਦਾੜੀ ਵਾਲੇ ਦੀ।
ਨਹੀਂ ਰਾਜੂ, ਹੋਣਾ ਨਹੀਂ।
ਜਾਂ ਦੋ ਸੌ ਹੋਰ ਪਾਤਾ ਮੇਰੇ ਕੰਨਿਓ,
ਮੈਂ ਕਿਹਾ ਉਹ ਕਾਹਨੂੰ ਧੱਕਾ ਨਾ
ਨਹੀਂ ਮਖਾ,
ਮੇਰੇ ਕੰਨਿਓ ਮੈਂ ਦੇ ਦੂੰ,
ਧੱਕਾ ਕਰ ਰਾਜੂ।
ਨਹੀਂ ਮਖਾ, ਠੀਕ ਆ ਹੁਣ। ਨਹੀਂ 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 ਰਾਜੂ ਯਾਰ,
ਮੈਂ ਦੇ ਦੂੰ।
ਦੋ ਸੌ ਇੱਕ ਮਗਰ
ਯਾਰ ਫਰਕ ਹੈ ਯਾਰ, ਰਾਜੂ ਦਾ ਫਿਰ ਜਮੇ ਹੀ ਲਿਹਾਜ਼ ਵਾਲੀ ਗੱਲ ਤੋੜਨ ਵਾਲੀ ਕਰਤੀ।
ਨਹੀਂ ਨਹੀਂ, ਲਿਹਾਜ਼ ਕਾਹਦੀ ਹੈ ਯਾਰ ਇਹ ਬਜ਼ੁਰਗਾ ਯਾਰ।
ਨਹੀਂ, ਭਰਾ ਦਾ ਮਾਣ ਵੀ ਹੁੰਦਾ ਯਾਰ।
ਸਾਢੇ ਚੌਂਤੀ ਤੇ ਅੜ ਗਿਆ ਕੇ ਮੈਂ ਲਾਤਾ ਜੀ ਸਰਦਾਰ ਜੀ ਬੱਤੀ ਹਜ਼ਾਰ।
ਹਾਂ,
ਇਹਨੇ ਦੋ ਹਜ਼ਾਰ ਆਪ ਹੀ ਪਾਇਆ ਸੀ, ਤੀਹ ਕਰਿਆ ਸੀਗਾ, ਇਹਨੇ ਆਪਦੀ ਮਰਜ਼ੀ ਨਾਲ ਪਾਇਆ।
ਆ ਤੇ ਇਹਨੇ ਵਿਚਾਰ ਨੇ ਚੱਲ
ਓਏ
ਉਹ ਮਾਰਦੀ ਨਾ
ਕੇ
ਪੁੱਛਿਆ ਵੀ ਨਹੀਂ, ਪੁੱਛਿਆ ਨਹੀਂ ਉਹਨੇ, ਪਾਤਾ ਦੋ ਹਜ਼ਾਰ ਤਾਂ
ਕਿਉਂ, ਕੋਈ ਨਹੀਂ, ਫੇਰ ਕੀ ਹੋਇਆ।
ਇਹਨੇ ਵਿਚਾਰ ਨੇ ਚੱਲ ਕੇ ਪੱਚੀ ਤੋਂ
ਪਾਤਾ।
ਉਹ ਨਹੀਂ ਮਖ ਬਾਈ,
ਤੀਹ ਤੇ ਪਹੁੰਚ ਗਿਆ।
ਉਹ ਠੀਕ ਹੈ। ਹੁਣ ਪੱਪੂ ਤੂੰ ਅੜੀ ਨਾ, ਅੜੀ ਨਹੀਂ ਕਰਨੀ ਚਾਹੀਦੀ
ਉਹ ਨਹੀਂ ਮਖ ਯਾਰ, ਨਹੀਂ ਨਹੀਂ,
ਤੂੰ ਤੜਕੇ ਅੜੀ ਨਾ ਕਰ ਬਾਈ,
ਬੰਦੇ ਨੂੰ।
ਅੜੀ ਨਾ ਕਰ ਬਾਬੇ,
ਉਹ ਨਹੀਂ
ਓਏ ਅੜੀ ਨਹੀਂ ਕਰੀ ਤੁਸੀਂ
ਓ ਬਾਬੇ
ਅੜੀ ਨਹੀਂ ਕਰਨ ਵਾਲਾ, ਉਹ ਨਹੀਂ ਅੜੀ ਕਰਨ ਵਾਲਾ ਨਹੀਂ ਬੰਦਾ ਮੈਂ। ਅੜੀ ਕਰਨ ਵਾਲਾ ਕਿੱਥੇ ਆ ਮੈਂ ਯਾਰ?
ਸਮੇਟ ਤੇ ਹੁਣ ਤਾਂ ਨੌ
ਤੈਨੂੰ ਤਾਂ ਐ ਲੱਗਦਾ
ਮਾਲ ਦਾ
ਕੀ ਫਰਕ ਹੈ ਹੁਣ?
ਤੇ ਚਵਾਰਾ।
ਫਰਕ ਤਾਂ ਕੁਛ ਨਹੀਂ ਯਾਰ।
ਓਏ ਖੜ ਜਾ ਯਾਰ, ਸਾਹਾ ਤਾਂ ਭੱਜ ਗਿਆ ਝਾੜਾਂ ਚੋਂ ਨਿਕਲ ਕੇ।
ਅੱਛਾ,
ਕੁੱਤਾ ਛੱਡ ਦੇ, ਸ਼ਿਕਾਰੀ ਗੱਲ ਕੁੱਟਣਾ ਪਊ। ਲੈ ਸਾਡੇ ਪੱਤੀ ਦੇ ਹੋ ਗਏ।
ਕਾਨੂੰ
ਹੋ ਗਿਆ।
ਆਹ ਸਹੀ ਹੈ, ਬਸ ਵਾਹ, ਹੋ ਗਿਆ ਹੁਣ।
ਧੱਕਾ ਕਰਦਾ ਯਾਰ?
ਹੁਣ
ਉੱਥੇ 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 ਗਿਣਾ ਦੇ, ਉੱਥੇ ਗਿਣਾ ਦੇ, ਉੱਥੇ ਉੱਥੇ ਗਿਣਾ ਦੇ।
ਉੱਥੇ ਗਿਣਾ ਦੇ, ਦਸ ਹਜ਼ਾਰ ਲੱਗਣੇ।
ਵੀ ਚੱਲ ਗਰੀਬ ਆਦਮੀ ਆ ਯਾਰ, ਸਾਡੀ ਵੀ ਰੋਜੀ ਰੋਟੀ ਤੁਹਾਡੇ ਆਸ ਨਾਲੇ ਆ।
ਗਰੀਬ ਨੂੰ ਸਾਰੇ ਹੀ ਆਪਾਂ ਗਰੀਬ ਹੀ ਐ।
ਅੰਕਲ, ਇੱਧਰ ਨੂੰ ਹੋਈ ਮਾੜਾ।
ਸਾਹਮਣੇ ਹੋ ਜਾਓ,
ਸਤਿ ਸ੍ਰੀ ਅਕਾਲ ਜਨਾਬ।
ਕੀ ਹਾਲ ਆ ਚਰਨੇ?
ਲਓ ਬਈ,
ਅੰਕਲ, ਅੰਕਲ, ਸਿੱਧਾ ਹੋਈ ਇੱਧਰ, ਮਗਰ ਨੂੰ ਹੋ ਜਾ ਥੋੜਾ।
ਸਾਹਮਣੇ ਹੋ ਜਾਓ, ਸਾਹਮਣੇ।
ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਹਜ਼ਾਰ ਹੋ ਗਿਆ।
ਲਓ ਜੀ ਲਓ।
ਹੋਰ ਹੋਰ
ਹਾਂ, ਦਸ ਹਜ਼ਾਰ ਦੇ ਦੇ, ਬਾਕੀ ਦੇ ਦੇਣਾ, ਕੋਈ ਗੱਲ ਨਹੀਂ। ਭੇਡਾਂ ਖੜੀਆਂ ਹੀ ਆ ਇਹਦੇ ਕੋਲੇ, ਪੈਸੇ ਦੇ ਕੇ ਹੀ ਜਾਊਂਗਾ, ਉਹ ਤਾਂ ਨਹੀਂ ਜਾਂਦਾ।
ਅੱਛਾ ਅੱਛਾ, ਹੁਣ ਤੁਹਾਡਾ ਹੋ ਗਿਆ, ਬਿਆਨਾ ਹੋ ਗਿਆ, ਉਹਦੀ ਆਪ ਲੈ ਜੀ, ਲਿਖ ਲਿਖਾਈਆਂ ਕਰਾ ਲਈ, ਬਾਕੀ ਮੇਰੀ ਬੋਣੀ ਕਰਾ
ਜੇ ਨਾ ਹੋਣਗੇ ਮੇਰੇ ਭਰਾ ਨੂੰ ਕਹਿ, ਕੋਈ ਗੱਲ ਨਹੀਂ।
ਕਿੰਨੀਆਂ ਦਾ ਸੀ?
ਦਿਓ ਬਈ ਚੌਧਰੀ, ਖੁਸ਼ ਹੋ ਕੇ ਤਿੰਨਾਂ ਚੋਂ।
ਤਿੰਨਾਂ ਦਾ
ਤੇਰਾ ਤਾਂ ਹੱਕੀ ਆ।
ਤੂੰ ਤਾਂ ਪਿੱਛੋਂ ਦੇ ਦੀ
ਚੱਕ ਚੱਕ ਸਹੀ ਹੈ।
ਚੱਕ ਕੋਈ ਨੀ, ਫਾੜੀ ਘਰ ਬੁਣੀ।
ਖੁਸ਼ ਹੋ ਯਾਰ, ਦੇ ਖੁੱਲੇ।
ਰੱਤਾ ਤਾਂ ਖੁਸ਼ ਹੋ ਕੇ ਤੈਨਾਂ ਤਾਂ ਖੋਲਿਆ ਵੀ ਨਹੀਂ ਮੈਂ, ਖੁਸ਼ ਹੋ ਕੇ ਦੇ ਦੇ ਤਾਂ
ਹਾਂ, ਦੋ ਸੌ ਰੁਪਏ।
ਚੱਕ ਯਾਰ, ਖੁਸ਼ ਹੋ ਜੀ?
ਖੁਸ਼ ਹੈ ਜੀ। ਕੋਈ ਨਹੀਂ ਯਾਰ, ਆਪਾਂ ਧੱਕੇ ਵਾਲੇ ਬੰਦੇ ਨਹੀਂ ਯਾਰ।
ਧੱਕੇ ਵਾਲੇ ਬੰਦਾ ਨਹੀਂ ਰਾਜੂ, ਧੱਕਾ ਨਹੀਂ ਕਰਦਾ ਕਿਸੇ ਨਾਲ।
ਚੱਲ ਕੋਈ ਨੀ, ਜਿਉਂਦਾ ਰਹਿ
ਕਿਹੜੀਆਂ ਕਿਹੜੀਆਂ ਭੇਡਾਂ ਸੀਗੀਆਂ?
ਕਿਹੜੀਆਂ ਕਿਹੜੀਆਂ ਭੇਡਾਂ ਸੀ ਅੰਕਲ?
ਓਏ ਆ ਜਾ ਬਾਈ,
ਆ ਰਹੀ ਆ।
ਆ ਜਾ, ਚੱਲੀਏ ਆਪਾਂ। ਓਏ ਬੱਚੇ ਦਾ ਸੌਦਾ ਕਰਾ ਸਕਿਆ ਅੜਿਆ ਖੜਿਆ।
ਇੱਕ ਆ ਇੱਕ ਆਹ, ਇੱਕ ਆਹ ਦੋ, ਇੱਕ ਆ ਤਿੰਨ।
ਕੋਈ ਨੀ, ਦੇਖਣਾ ਚਾਹੀਦਾ ਕਿਸੇ ਦਾ ਮਾਲ।
ਲੈ ਵੀ ਦੋਸਤੋ, ਤਿੰਨ ਭੇਡਾਂ ਦਾ ਸੌਦਾ ਹੋਇਆ ਸਾਢੇ ਬੱਤੀ ਹਜ਼ਾਰ ਦਾ।
ਚਲੋ ਜੀ, ਚਲੋ ਜਨਾਬ।
ਆਹ ਭੇਡ ਇੱਕ ਆ।
ਹਾਂ ਜੀ, ਸਾਢੇ ਬੱਤੀ ਹਜ਼ਾਰ ਦਾ।
ਠੀਕ ਆ।
ਸਾਢੇ ਬੱਤੀ ਹਜ਼ਾਰ ਚ ਸੌਦਾ ਖਾਇਆ ਰਾਜੂ ਨੇ।
ਹਾਂ, ਇਹ ਬਾਬੇ ਨੇ ਕਰਤਾ ਸੌਦਾ ਸਾਢੇ ਬੱਤੀ ਹਜ਼ਾਰ ਦਾ।
ਮੰਗਦਾ ਕਿ ਨਹੀਂ?
ਬਾਬਾ ਕਦੇ ਵੀ ਨਹੀਂ ਹਾਰਦਾ।
ਠੀਕ।
ਮੰਗਦਾ ਕਿ ਨਹੀਂ ਬਾਬਾ?
ਮੰਗਦਾ ਤਾਂ ਇਹ ਪੰਜਾਹ ਹਜ਼ਾਰ ਤੀ, ਬਹੁਤ ਦੂਰੋਂ ਮੋੜਿਆ, ਘੇਰ ਘੇਰ ਕੇ ਮੋੜੇ। ਆ ਚੱਲੀਏ ਬਾਈ, ਆਪਣੇ ਮੇਮਣੀ ਦੇਖੀ।
ਲੈ ਵੀ ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਪੇਜ ਤੇ ਚੈਨਲ ਆਪਣਾ ਕਰ ਲਓ ਫੋਲੋ, ਤੇ ਆਈ ਵੀਡੀਓ ਦੇ ਨਾਲ ਬਣੇ ਰਹੋ ਜੀ, ਤੇ ਲੈ ਕੇ ਆਉਣੇ ਤੁਹਾਡੇ ਵਾਸਤੇ ਹੋਰ ਸੌਦੇ। ਧੰਨਵਾਦ।
ਕਹਿੰਦੀਆਂ ਪਰਚੀ ਦੀ।
ਇਹਨੇ ਵੀ ਦੋ ਰੁਪਏ ਖੱਟਣੇ ਨੇ।
ਫਿਰ ਆਪਾਂ ਤਾਂ ਇੱਕ ਮਿੰਟ ਸੁਣ ਸਰਦਾਰ, ਮੈਂ
ਖੜੀ ਆ ਬਈ ਯਾਰ।
ਆਵਾਜ਼ ਨਹੀਂ ਮਾਰੀ।
ਕਹਿ ਕੇ ਗਿਆ ਸੀ ਤੈਨੂੰ ਉਹਨੇ।
ਜਦ ਤੂੰ ਬਾਬਾ ਨਹੀਂ ਪੰਜ ਕਹਿ ਦੇ ਬਈ ਯਾਰ, ਮੈਨੂੰ ਕਿਹੜਾ ਕੋਈ ਗੁੱਸਾ ਹੈ?
ਇੱਕ ਮਿੰਟ ਵੱਡੇ ਭਾਈ, ਗੱਲ ਤਾਂ ਸੁਣ ਲੈ, ਭਰਾ ਦੀ ਵੀ ਸੁਣ ਲੈ,
ਤੇ ਮੈਨੂੰ ਗੁੱਸਾ ਤਾਂ ਨਹੀਂ ਕੋਈ,
ਕਾਹਦਾ ਸੌਦਾ?
ਭਰਾ ਦੀ ਤਾਂ ਸੁਣ ਲੈ।
ਬਸ
ਕਾਹਦਾ?
ਉਹਨੇ ਪੰਦਰਾਂ ਸੌ ਪਾਇਆ, ਮੈਂ ਤਾਂ ਭਾਈ
ਤੇ ਮੈਂ ਜਿਹੜਾ ਚਾਰ ਘਟ ਗਿਆ।
ਐ ਤਾਂ ਮੰਗਣ ਨੂੰ ਆਪਾਂ ਇੱਕ ਦੂਜੇ ਨੂੰ ਮੰਗਦੇ ਆ।
ਬਸ ਫਿਰ ਤੂੰ ਪੰਦਰਾਂ ਪਾਵੇਂ, ਚਾਰ ਘਟ ਗਏ।
ਬਹੁਤ ਸੋਹਣੀ ਵਿਕਦੀ ਪਈ ਆ, ਨਾ ਜਦ ਕਰ।
ਬਸ ਕੋਈ ਨਹੀਂ,
ਲੈ ਲੈ ਨੰਬਰ
ਬਾਈ ਦੇਖ ਕੇ ਹੀ ਮੇਰੀ ਉਹ ਉਤਲੇ ਦੀ ਚੱਲਦੀ।
ਆਉਣਾ।
ਆਲਾ ਵੀਡੀਓ ਵੀ ਆਪਣੀ ਤਾਂ ਬਣਨ ਲੱਗ ਗਈ।
ਠੀਕ ਹੈ ਮਹਾਰਾਜ।
ਹੋਰ
ਆ ਦੇਖੀ ਭਰਾ, ਦੇਖੀ ਯਾਰ, ਯਾਦ ਤਾਂ
ਕੋਈ ਨਹੀਂ, ਉਹਦਾ ਬਣਦੀ
ਹਾਂ
ਕਰਨਗੇ, ਜਮਾ ਸਿਰੇ ਵਾਲੀ ਦੀ ਚੱਲੀ ਜਾਂਦੀ, ਚੱਲੀ ਜਾਂਦੀ ਆ।
ਹਾਂ, ਸਹੀ ਗੱਲ ਆ।
ਯਾਦ ਕਰੂ ਸੰਸਾਰ।
ਹਾਂ ਨਹੀਂ ਨਹੀਂ, ਬਸ ਸਹੀ ਹੈ, ਇਹ ਤੂੰ ਘੱਟ ਨਹੀਂ ਦਿੰਦਾ।
ਹਾਂ ਹਾਂ, ਪਾ ਲੋ ਨਾ ਮੋੜੋ ਵੇ, ਮੈਂ ਕਹਿੰਦਾ ਬਹੁਤ ਕਾਨੂੰ ਮਾਰਦਾ।
ਲਿਖਿਆਈ ਅਸੀਂ ਕਰਾ ਦਾਂਗੇ, ਦੇਖੀ ਜੋ ਲਿਖਿਆਈ ਵੀ ਅਸੀਂ ਕਰਾ ਦਾਂਗੇ।
ਆ ਕੁਛ ਨਹੀਂ ਹੁੰਦਾ। ਤਿੰਨ ਸੌ ਘੱਟ ਨੌ ਦੀ ਪੈ ਗਈ ਹੁਣ ਤਾਂ ਭਰਾ ਯਾਰ।
ਨਹੀਂ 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 ਬੰਦੇ ਮੰਨਾਂਗੇ।
ਇੱਧਰ ਸੁਣ, ਮੈਂ ਤਾਂ ਸੌ ਪਾ ਕੇ ਦਾ ਧੰਨ ਵੀ ਨਹੀਂ
ਲਓ ਜੀ, ਆਵਾਜ਼ ਨਹੀਂ ਇਹਦੀ ਆਉਣੀ।
ਬਸ ਸੌ ਮੇਰੀ ਗੱਲ ਸੌ,
ਵਿਕਦਾ ਬਾਈ।
ਲਾਇਆ ਨਹੀਂ ਮੈਂ।
ਕਿੰਨਾ ਚਾਰ ਘਟ ਗਿਆ, ਤੂੰ ਹੋਰ ਕੀ ਘਟ ਜੂ ਬੰਦਾ?
ਸਰਦਾਰ ਜੀ, ਜਿਹੜਾ ਧੰਨ ਦਾ ਧੰਨ ਵਿਕ ਜੇ, ਉਹਦੇ ਵਰਗੀ ਰੀਸ ਨਹੀਂ।
ਬਸ ਖੜਾ ਫਿਰ, ਕੋਈ ਨਹੀਂ।
ਫਿਰ ਹੁਣ ਤਾਂ ਤੂੰ ਜਮੀ ਆ ਗਿਆ।
ਹਾਂ ਬਸ ਉਹ ਉਹ- ਉਹ
ਤੇਰੀ
ਹੁਣ ਤੇਰੀ
ਲੈਣੀ ਹੈ।
ਮੈਂ ਤਾਂ ਫਿਰ ਜਾਣ ਆ ਵੀਡੀਓ ਕਾਹਨੂੰ ਇਹਨਾਂ ਦੀ ਖਰਾਬ ਕਰਦਾ
ਨਹੀਂ, ਹੁਣ ਤੇਰੀ ਉੱਠ ਲਾ ਉਹਨੇ ਬੰਦੇ ਨੇ ਦੇਖ ਲੈ
ਦੇ ਦੇ ਬਾਈ, ਨਾ ਹੋਰ ਕੀ ਯਾਰ ਬਾਈ,
ਵਿਚਾਰਿਆਂ ਨੂੰ।
ਨਹੀਂ ਨਹੀਂ, ਲੱਗ ਕੇ ਨਹੀਂ ਬਈ ਯਾਰ।
ਕਿੱਥੇ ਦੇ ਕਿੱਥੇ ਗੱਡੀ ਪਹੁੰਚਾਤੀ। ਮੈਂ ਬੋਲਿਆ
ਕਿੰਨਾ ਕੁ ਫਰਕ ਆ?
ਹੈ
ਮੈਂ ਇੱਕ ਵਾਰੀ ਵੀ ਬੋਲਿਆ ਵੀ ਤੂੰ ਕਿਉਂ ਪਾਈ ਹੈ ਨਾ?
ਉਹ ਬੋਲੇ ਹੀ ਨਹੀਂ ਅਗਲਾ।
ਯਾਰ ਮੇਰੀ ਗੱਲ ਸੁਣ, ਮੈਂ ਵੀ ਘਟਿਆ
ਮੈਂ ਇੱਕ ਸੁਣ, ਤੂੰ ਜਿਵੇਂ ਉਹਨੂੰ ਕਹੀ ਨਾ, ਮੈਂ ਕੱਢ ਕੇ ਪੈਸੇ ਆਈ ਫੜਾ ਤੇ ਮੈਂ ਕਿਹਾ ਜਿਵੇਂ ਮਰਜ਼ੀ ਕਰ ਲੈ ਭਾਈ ਯਾਰ।
ਪੂਰਾ ਕਰ ਓਏ,
ਯਾਰ, ਮੈਂ ਵੀ
ਇਹ
ਤੇਰੀ ਲਿਖਾਈ ਤੇਰੇ ਨਾਲ ਉਹਦੀ ਉਹਦੇ ਨਾਲ ਪਹਿਲਾ ਫੈਸਲਾ ਕਰਦੇ ਆ। ਕਿਉਂ ਬਾਬਾ ਜੀ?
ਹਾਂ,
ਸਹੀ ਆ।
ਉਹਦਾ ਸੌ
ਪੂਰੀ ਨੌ ਹਜ਼ਾਰ ਦੀ ਉਹ ਕੁਛ ਨਹੀਂ ਹੁੰਦਾ।
ਉਹ ਸਹੀ ਆ ਯਾਰ, ਉਹ ਠੀਕ ਆ, ਦੇ ਯਾਰ।
ਨਾ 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 ਹੁਣ ਨਾ ਹੁਣ ਨਾ ਭੱਜੀ ਨਾ।
ਉਹ ਨਾ ਬੋਲ, ਤੂੰ ਵੀ ਨਾ ਬੋਲ ਹੁਣ।
ਆ ਨੌ ਹਜ਼ਾਰ।
ਲੈ ਵੇ ਗਿਣ ਲਾ ਪੈਸੇ।
ਭੱਜ ਤੂੰ ਕਿੱਧਰ ਭੱਜਿਆ? ਉਹ ਵੀ ਵਿਚਾਰਾ ਕਿਤੇ।
ਉਹ ਪਰ ਮੈਂ ਤਾਂ ਮੈਂ ਭੱਜਿਆ ਕੋਈ ਬਾਈ,
ਉਹ ਬਾਬਾ ਚੁੱਪ ਕਰ ਜਾ, ਕਿੱਥੋਂ ਉਸਤਾਦ ਟੱਕਰ ਗਿਆ ਜਾ। ਹਾਂ ਯਾਰ,
ਜਿਵੇਂ ਤੂੰ ਕਰਤਾ ਹੁਣ ਆਪਾਂ ਬੋਲੇ ਵੀ ਨਹੀਂ, ਮੈਨੂੰ ਤਾਂ ਪਤਾ ਨਹੀਂ।
ਲਓ ਵੀ ਸੌਦਾ ਸਿਰੇ ਚੜ ਗਿਆ ਇੱਕ ਬੱਕਰੀ ਦਾ।
ਲੈ ਵੀ ਦੋਸਤੋ, ਸੌਦਾ ਚੜ ਗਿਆ ਸਿਰੇ ਤੇ, ਸੌਦਾ ਦਿਖਾਉਣੇ ਆ ਤੁਹਾਨੂੰ।
ਠੀਕ ਆ, ਆਪੋ ਦੀ ਲਿਖਾਈ ਤੁਹਾਡੀ, ਬਾਕੀ ਦੋ ਸੌ ਹੀ ਲਾਉਂਗਾ, ਵੱਧ ਨਹੀਂ ਲੈਂਦਾ ਹੁੰਦਾ।
ਉਹ ਕੋਈ ਗੱਲ ਨਹੀਂ।
ਹਾਂ, ਕੋਈ ਨਾ।
ਲਾ ਵੀ ਬੱਕਰੀ ਕਿਹੜੀ ਹੋਈ ਆ?
ਆਜੋ ਦੋਸਤੋ, ਦਿਖਾਉਣੇ ਆ ਕਿਹੜੀ ਬੱਕਰੀ ਦਾ ਪੂਰੇ ਨੌ ਹਜ਼ਾਰ ਦਾ ਸੌਦਾ ਹੋਇਆ। ਪੱਠ ਦਾ, ਬੱਕਰੀ ਆ ਕਿ ਪੱਠ, ਦੇਖਦੇ ਆ। ਆ ਇਸ ਦਾ ਹੋਇਆ, ਦੇਖ ਸਕਦੇ ਹੋ ਜੀ।
ਲਓ ਜੀ, ਆਹ ਬੱਕਰੀ ਦਾ ਸੌਦਾ ਹੋਇਆ।
ਕਮੈਂਟ ਕਰਕੇ ਜਰੂਰ ਦੱਸਿਓ ਵੀ ਕਿਵੇਂ ਲੱਗਿਆ ਤੁਹਾਨੂੰ ਸੌਦਾ ਇਹ।
ਵਾਹ,
ਬਾਟੂ ਮਾਲ ਆ,
ਜਮਾਂ ਜਾਇਜ਼।
ਬੱਕਰੀ ਖੋਲ।
ਆ ਜਾਂਦਾਰ ਬੱਕਰੀ ਆ।
ਆ ਲਿਖਾਈ ਕਰਾ
ਕਿੰਨੇ ਦੀ ਕਰਤੀ?
ਹੈ ਜੀ।
ਕਿੰਨੇ ਦੀ ਕਰਤੀ? ਨੌ ਦੀ ਕਰਤੀ।
ਓਏ ਚੱਲ, ਅੱਜ ਤੱਕ ਕਰੇ ਦਿੱਤੀ, ਦੇਖੀ ਜਾਊ।
ਨਹੀਂ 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 ਨਹੀਂ।
ਇੱਧਰ ਤਾਂ ਮਾੜਾ ਜਿਹਾ ਆ ਜਾ।
ਹੂੰ।
ਹੈਗੀ ਜਿੰਦ ਜਾਨ ਬੱਕਰੀ ਚ।
ਹਾਂ, ਤਈ ਨੌ ਲਾਇਆ।
ਹਾਂ।
ਹਾਂ।